ਸ਼ਲੋਕ। ਉਰ ਧਾਰੇ ਜੋ ਅੰਤਰ ਨਾਮ, ਸਰਬ ਮੇ ਪੇਖੇ ਭਗਵਾਨ। ਨਿਮਖ ਨਿਮਖ ਠਾਕੁਰ ਨਮਸਕਾਰੇ, ਨਾਨਕ ਉਹ ਅਪਰਸ ਸਗਲ ਨਿਸਤਾਰੇ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਉਰ ਧਾਰੇ ਜੋ ਅੰਤਰ ਨਾਮ, ਤੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਜਿਹੜਾ ਧਾਰਨ ਕਰ ਲਵੇ, ਉਹ ਸਰਬ ਮੇ ਪੇਖੇ ਭਗਵਾਨ, ਉਹ ਫਿਰ ਸਾਰਿਆਂ 'ਚ ਹੀ ਪਰਮੇਸ਼ਰ ਦਾ ਹੀ ਦਰਸ਼ਨ ਕਰਦਾ ਹੈ, ਕਿਉਂਕਿ ਹਿਰਦੇ 'ਚ ਉਹਦੇ ਨਾਮ ਵਸ ਗਿਆ ਤੇ ਨਾਮ ਦੇ ਵਜ੍ਹਾ ਨਾਲ ਗਿਆਨ ਦਾ ਚਾਨਣ ਹੋ ਗਿਆ, ਜਿਸ ਕਰਕੇ ਉਹਨੂੰ ਸਾਰੇ ਪਾਸੇ ਪਰਮੇਸ਼ਰ ਹੀ ਨਜ਼ਰ ਆਉਂਦਾ। ਇਹ ਮਹਾਤਮਾ ਜੀ ਸਤਸੰਗ ਕਰਦੇ ਨੇ, ਉਹਦੇ ਪਿੰਡ ਦੇ ਲੋਕ ਸਾਰੇ ਜਾਂਦੇ ਨੇ ਸਤਸੰਗ ਸੁਣਨ ਵਾਸਤੇ। ਉੱਥੇ ਦੇ ਇੱਕ ਬਜ਼ੁਰਗ ਵੀ ਰਹਿਣ ਵਾਲਾ, ਇਹ ਵੀ ਉੱਥੇ ਪਰਮਾਤਮਾ ਜੀ ਕੋਲ ਜਾਂਦਾ, ਸਤਸੰਗ ਸੁਣਦਾ। ਮਹਾਤਮਾ ਜੀ ਬੜੇ ਦ੍ਰਿਸ਼ਟਾਂਤ ਦਿੰਦੇ ਨੇ ਕਿਸ ਤਰ੍ਹਾਂ ਭਗਤ ਨੂੰ ਦਰਸ਼ਨ ਹੋਇਆ, ਭਗਵਾਨ ਨੇ ਭਗਤ ਦੀ ਇੱਛਾ ਪੂਰੀ ਕੀਤੀ। ਇਹਦੇ ਮਨ 'ਚ ਵੀ ਖਿਆਲ ਆਇਆ ਵੀ ਮੈਂ ਵੀ ਭਗਵਾਨ ਦੇ ਦਰਸ਼ਨ ਕਰਾਂ, ਕਿਸ ਤਰ੍ਹਾਂ ਕਰੀਏ। ਮਹਾਤਮਾ ਜੀ ਨੇ ਪੁੱਛਦਾ, ਮੈਂ ਭਗਵਾਨ ਦੇ ਦਰਸ਼ਨ ਕਰਨਾ ਚਾਹੁੰਦਾ। ਮਹਾਤਮਾ ਜੀ ਕਹਿੰਦੇ ਨੇ, ਦੇਖੋ ਭਗਵਾਨ ਨਾਲ ਪ੍ਰੇਮ ਕਰੋਗੇ ਨਾ ਤਾਂ ਦਰਸ਼ਨ ਹੋਏਗਾ। ਇਹ ਪ੍ਰੇਮ ਕਿਸ ਤਰ੍ਹਾਂ ਕੀਤਾ ਜਾਵੇ? ਜਿਹੜੀ ਚੀਜ਼ ਦੇਖੀ ਨਹੀਂ ਉਸ ਨੂੰ ਕਿੱਦਾਂ ਪ੍ਰੇਮ ਕਰੀਏ? ਕੋਈ ਚੀਜ਼ ਅਸੀਂ ਦੇਖਦੇ ਹਾਂ, ਸਾਡਾ ਮਨ ਲੁਭਾਏਮਨ ਹੁੰਦਾ, ਫਿਰ ਉਹਨੂੰ ਦੇਖ ਕੇ ਬੜੀ ਅੱਛੀ ਚੀਜ਼ ਹੈ ਪਹਿਨਣ ਦੀ, ਖਾਣ ਦੀ, ਤੇ ਮਨ ਕਰਦਾ ਵੀ ਇਸ ਨੂੰ ਲੈ ਲਈਏ, ਪ੍ਰਾਪਤ ਕਰ ਲਈਏ। ਜਿਹੜੀ ਚੀਜ਼ ਵੇਖੀ ਨਹੀਂ ਉਹਦੇ ਪ੍ਰਤੀ ਪ੍ਰੇਮ ਕਰਨਾ ਮੁਸ਼ਕਿਲ ਹੈ। ਫਿਰ ਪਤਾ ਤਾਂ ਲੱਗੇ ਵੀ ਪਰਮਾਤਮਾ ਹੈ, ਕਿੱਦਾਂ ਪਤਾ ਲੱਗੇ? ਸਾਰੇ ਕਹਿੰਦੇ ਪਰਮਾਤਮਾ ਹੈ, ਦਿਸਦਾ ਤਾਂ ਕੋਈ ਹੈ ਨਹੀਂ। ਕੋਈ ਪ੍ਰਮਾਣ ਹੋਵੇ, ਕਿੱਦਾਂ ਪਤਾ ਲੱਗੇ ਪਰਮਾਤਮਾ ਹੈ? ਮਹਾਤਮਾ ਕਹਿੰਦੇ ਉਹ ਲੱਕੜ ਚੁੱਕ ਲਿਆਓ। ਲੱਕੜ ਲਿਆਈ, ਕਹਿੰਦੇ ਇਹ 'ਚ ਦੇਖੋ, ਇਹਨੂੰ ਧੂਣੇ ਤੇ ਲਾ ਦਿਓ। ਧੂਣੇ ਤੇ ਲਾਈ ਤਾਂ ਅੱਗ ਨਿਕਲਣ ਲੱਗ ਪਈ ਉਸ 'ਚੋਂ। ਮਹਾਤਮਾ ਕਹਿੰਦੇ ਇਹ 'ਚ ਅੱਗ ਦਿਸਦੀ ਹੈ? ਕਹਿੰਦੇ ਮਹਾਰਾਜ ਦਿਸਦੀ ਤਾਂ ਕੋਈ ਨਹੀਂ, ਪਰ ਅੱਗ ਲਗਾਈ ਤੇ ਇਹ 'ਚ ਅੱਗ ਨਿਕਲਦੀ ਹੈ।
ਇਹ ਕੁਦਰਤ ਹੈ। ਉਸ ਪੇੜ ਨੇ ਅੱਗ ਨਹੀਂ ਖਾਧੀ, ਅੱਗ ਜਮ੍ਹਾਂ ਨਹੀਂ ਕੀਤੀ। ਪਾਣੀ ਧਰਤੀ ਦਾ ਚੂਸ ਕੇ ਮਿੱਟੀ ਦੇ ਵਿੱਚ ਖੜਾ ਹੈ ਪੇੜ। ਧਰਤੀ ਦੀ ਤਾਕਤ ਲਈ ਉਹਨੇ ਵਿਟਾਮਿਨ ਲਈਆਂ ਔਰ ਫਿਰ ਸੂਰਜ ਦੀ ਰੋਸ਼ਨੀ ਦੇ ਵਿੱਚ ਉਹਦੇ ਪੱਤਿਆਂ ਤੋਂ ਭੋਜਨ ਬਣਿਆ। ਅੱਗ ਤਾਂ ਕਿਤੇ ਵੀ ਨਹੀਂ, ਲੇਕਿਨ ਪੇੜ ਨੂੰ ਜਦੋਂ ਅੱਗ ਲਗਾਈ ਜਾਏ ਲੱਕੜ ਨੂੰ ਤਾਂ ਅੱਗ ਨਿਕਲਦੀ ਹੈ। ਉਹਦਾ ਠੀਕ ਠਾਕ ਠੰਡਾ ਹੈ ਲੱਕੜ, ਉਹਦੇ ਮੰਜੇ ਬਣਦੇ ਨੇ, ਚਾਰਪਾਈਆਂ ਬਣਦੀਆਂ ਨੇ, ਮੇਜ਼ ਕੁਰਸੀਆਂ ਬਣਦੀਆਂ ਨੇ, ਬੜੇ ਆਰਾਮ ਨਾਲ ਲੋਕ ਬੈਠਦੇ ਨੇ। ਜੇ ਪਤਾ ਵੀ ਅੱਗ ਨਿਕਲੀ ਤਾਂ ਕੋਈ ਨਾ ਬੈਠੇ, ਲੇਕਿਨ ਅੱਗ ਸਾਰਿਆਂ 'ਚ ਲੱਕੜ 'ਚ, ਭਾਵੇਂ ਪਲੰਗ ਬਣੇ ਭਾਵੇਂ ਕੁਰਸੀਆਂ ਮੇਜ਼ ਬਣੇ, ਪਰ ਲੋਕ ਤਾਂ ਬੜੇ ਆਰਾਮ ਨਾਲ ਸੌਂਦੇ ਨੇ, ਬੜੇ ਆਰਾਮ ਨਾਲ ਕੁਰਸੀ 'ਤੇ ਬੈਠਦੇ ਨੇ। ਉਹਨੂੰ ਪਤਾ ਚੇਤਨ ਕੀਤੇ ਬਿਨਾਂ ਅੱਗ ਨਹੀਂ ਨਿਕਲਣੀ ਹੈ। ਅੱਗ ਦਿਸਦੀ ਨਹੀਂ ਅੱਗ। ਇਸ ਤਰ੍ਹਾਂ ਪ੍ਰਭੂ ਸਾਰੇ 'ਚ, ਲੇਕਿਨ ਦਿਸਦਾ ਨਹੀਂ ਪਿਆ। ਉੱਥੇ ਬਿਜਲੀ ਦੀ ਤਾਰ ਜਾ ਰਹੀ ਸੀ, ਕਹਿੰਦੇ 'ਚ ਕਰੰਟ ਹੈ, ਦਿਸਦਾ? ਕਹਿੰਦੇ ਮਹਾਰਾਜ ਦਿਸਦਾ ਤਾਂ ਕੋਈ ਨਹੀਂ, ਪਰ ਕਰੰਟ ਹੈ ਇਹਦੇ 'ਚ। ਕਿੱਦਾਂ ਪਤਾ ਲੱਗੇ? ਹੱਥ ਲਾ ਪਤਾ ਲੱਗੂਗਾ, ਕਰੰਟ ਲੱਗੂਗਾ। ਤਾਰ ਬੜੇ ਆਰਾਮ ਨਾਲ ਲੋਕੀ ਹੱਥ ਲਾਉਂਦੇ ਨੇ, ਕੋਈ ਕਰੰਟ ਨਹੀਂ ਲੱਗਦਾ। ਲੇਕਿਨ ਜਦੋਂ ਮੂੰਹ ਨੰਗੀ ਤਾਰ ਨੂੰ ਹੱਥ ਲਾਓ ਤਾਂ ਕਰੰਟ ਲੱਗ ਜਾਂਦਾ। ਉਸ ਪ੍ਰਕਾਸ਼ ਹੈ, ਤੇਜ਼ ਹੈ। ਬੱਲਬ ਲਗਾ ਲਓ ਜਗ ਜਾਂਦਾ। ਬੱਲਬ ਨਹੀਂ ਲਗਾਓਗੇ ਅੰਧੇਰਾ ਪਿਆ। ਇਹਦਾ ਤਾਰ ਪਈ, ਹੱਥ ਨਹੀਂ ਲਾਓਗੇ ਕਰੰਟ ਨਹੀਂ ਲੱਗੇਗਾ। ਨੰਗੀ ਤਾਰ ਨੂੰ ਹੱਥ ਲਗਾਓਗੇ ਤਾਂ ਕਰੰਟ ਲੱਗੇਗਾ। ਉਸੇ ਬੱਲਬ ਲਗਾ ਦਿਓ ਜਗ ਜਾਏਗਾ, ਕਿਉਂਕਿ ਉਹਦੇ ਅੰਦਰ ਹੈ ਤਾਕਤ। ਇਸ ਤਰ੍ਹਾਂ ਪਰਮਾਤਮਾ ਸਾਰੇ 'ਚ ਦੁੱਧ ਘਿਓ ਹੈ, ਕੋਈ ਦਿਸਦਾ ਨਹੀਂ, ਲੇਕਿਨ ਉਹਦਾ ਮੰਥਨ ਕਰੋਗੇ, ਮੱਖਣ ਬਣਾਓਗੇ, ਗਰਮ ਕਰੋਗੇ, ਘਿਓ ਬਣ ਜਾਏਗਾ। ਤਰੀਕੇ ਨਾਲ ਉਸ ਦਾ ਮੰਥਨ ਕੀਤਾ ਗਿਆ ਕਿ ਦੁੱਧ ਦਾ ਘਿਓ ਬਣ ਗਿਆ। ਇਸ ਤਰ੍ਹਾਂ ਖੋਜ ਕਰਨੀ ਪੈਂਦੀ ਹੈ। ਜੋ ਖੋਜੇ ਸੋ ਪਾਵੇ। ਜੋ ਖੋਜ ਕਰਦਾ ਹੈ ਪਰਮਾਤਮਾ ਦੀ, ਪਰਮਾਤਮਾ ਜਰੇ ਜਰੇ 'ਚ ਹੈ, ਲੇਕਿਨ ਖੋਜੇ ਬਿਨਾਂ ਨਹੀਂ ਮਿਲਦਾ। ਸਾਰੀ ਲੱਕੜ 'ਚ ਅੱਗ ਹੈ। ਸਗਲ ਬਨਸ ਸਗਲ ਬਨਸਪਤ ਮੈਂ ਬਸੰਤਰ, ਸਗਲ ਦੂਧ ਮੈਂ ਘੀਆ। ਸਾਰੇ ਦੁੱਧਾਂ 'ਚ ਘਿਓ ਹੈ, ਸਾਰੀ ਲੱਕੜਾਂ 'ਚ ਅੱਗ ਹੈ, ਲੇਕਿਨ ਜੋ ਖੋਜੇ ਸੋ ਪਾਵੇ।
ਬਿਨਾਂ ਖੋਜ ਦੇ ਪਰਮਾਤਮਾ ਨਹੀਂ ਮਿਲਦਾ। ਉਹਦੀ ਪ੍ਰਾਪਤੀ ਵਾਸਤੇ ਖੋਜ ਕਰਨੀ ਪੈਂਦੀ ਹੈ। ਉਹ ਸਾਰਿਆਂ 'ਚ ਪ੍ਰਗਟ ਹੋ ਜਾਂਦਾ ਉਸ ਵੇਲੇ। ਕੁਛ ਸਮਝ ਆਈ ਗੱਲ, ਕੁਛ ਨਹੀਂ ਸਮਝ ਆਈ। ਕਹਿੰਦੇ ਅੰਦਰ ਨੂੰ ਪ੍ਰੇਮ ਦੀ ਖਿੱਚ ਹੋਣੀ ਚਾਹੀਦੀ। ਕਿਸ ਤਰ੍ਹਾਂ ਖਿੱਚ ਹੋਵੇ? ਜਿਹੜਾ ਸਾਡਾ ਪ੍ਰੇਮ ਹੈ, ਕਈ ਵਾਰ ਕਿਸੇ ਕੰਮ ਵਾਸਤੇ ਦੂਰ ਚਲੇ ਗਏ, ਦੂਰ ਚਲੇ ਗਏ, ਉੱਥੇ ਕਈ ਦਿਨ ਹੋ ਗਏ ਰਹਿੰਦਿਆਂ ਨੂੰ, ਅੰਦਰੋਂ ਫਿਰ ਯਾਦ ਆਉਂਦੀ ਜਿਸ ਨਾਲ ਪ੍ਰੇਮ ਹੈ, ਪਰਿਵਾਰ ਹੈ, ਬੱਚੇ ਨੇ, ਦੋਸਤ ਮਿੱਤਰ ਨੇ, ਕੋਈ ਵੀ ਹੈ, ਉਹਦੀ ਯਾਦ ਆਉਂਦੀ ਫਿਰ ਉੱਥੇ। ਔਰ ਕਈ ਵਾਰ ਐਸੀ ਯਾਦ ਆਉਂਦੀ ਵੀ ਅੱਖਾਂ 'ਚ, ਨੇਤਰਾਂ 'ਚ ਆਂਸੂ ਆ ਜਾਂਦੇ ਨੇ ਉਹਦੀ ਯਾਦ ਵਿੱਚ। ਐਸਾ ਯਾਦ ਦਾ ਸਿਮਰਨ ਬਣਦਾ ਹੈ ਵੀ ਇਹ ਨੇਤਰਾਂ 'ਚ ਆਂਸੂ ਆ ਜਾਂਦੇ ਨੇ ਉਹਦੀ ਯਾਦ ਵਿੱਚ, ਕਿਉਂ ਉਹਦੇ ਨਾਲ ਸਾਡਾ ਪ੍ਰੇਮ ਹੈ। ਤੇ ਜੇ ਪ੍ਰੇਮ ਦੇ ਵਿੱਚ ਆਂਸੂ ਆ ਜਾਏ ਪਰਮੇਸ਼ਰ ਦੇ ਨਾਂ ਦੇ, ਤੇ ਸਮਝ ਲਓ ਤੁਹਾਡਾ ਪ੍ਰੇਮ ਹੈ ਪਰਮੇਸ਼ਰ ਨਾਲ। ਜੇ ਆਂਸੂ ਨਹੀਂ ਆਏ, ਪ੍ਰੇਮ ਹੀ ਨਹੀਂ। ਕਿਉਂਕਿ ਸਾਨੂੰ ਆਂਸੂ ਤਾਂ ਆਉਣਗੇ ਜਿਸ ਨਾਲ ਸਾਡਾ ਬਹੁਤ ਪ੍ਰੇਮ ਹੈ, ਉਹਦੇ ਵਿਛੋੜੇ ਨੂੰ ਅਸੀਂ ਸਹਿ ਨਹੀਂ ਸਕਦੇ, ਤਾਂ ਆਂਸੂ ਆਉਣਗੇ। ਤੇ ਪਰਮੇਸ਼ਰ ਨਾਲ ਐਸਾ ਪ੍ਰੇਮ ਹੋਣਾ ਚਾਹੀਦਾ ਹੈ ਕਿ ਉਹਦੀ ਯਾਦ ਅਸੀਂ ਜੁੜ ਜਾਈਏ ਤੇ ਸਾਡੇ ਆਂਸੂ ਨਿਕਲ ਜਾਣ, ਉਸ ਨੂੰ ਪ੍ਰੇਮ ਕਹਿੰਦੇ ਨੇ। ਕਿਉਂਕਿ ਬਾਕੀਆਂ ਨੂੰ ਤੁਸੀਂ ਯਾਦ ਹੀ ਕਰਦੇ ਆ, ਜ਼ਿਆਦਾ ਹੋਇਆ ਤੇ ਕੋਈ ਫੋਨ ਕਰ ਲਿਆ, ਚਿੱਠੀ ਪਾਤੀ। ਲੇਕਿਨ ਜਿਸ ਨਾਲ ਪ੍ਰੇਮ ਹੈ ਉਹਦੇ ਨਾਲ ਗਲਾ ਰੁੱਧ ਜਾਂਦਾ ਹੈ, ਨੇਤਰਾਂ 'ਚੋਂ ਆਂਸੂ ਆ ਜਾਂਦੇ ਨੇ, ਮਨ ਬੇਚੈਨ ਹੋ ਜਾਂਦਾ ਹੈ। ਜਦ ਤੱਕ ਐਸੀ ਅਵਸਥਾ ਨਹੀਂ ਹੋਈ, ਵਿਰਹ ਨਹੀਂ ਹੋਈ, ਤਾਂ ਤੱਕ ਤੜਪ ਨਹੀਂ ਹੁੰਦੀ, ਤੜਪ ਬਿਨਾਂ ਦਰਸ਼ਨ ਨਹੀਂ ਹੁੰਦਾ। ਵਿਰਹ ਵਿਰਹ ਕੋ ਕੀਏ ਵਿਰਹ ਤੂੰ ਸੁਲਤਾਨ। ਵਿਰਹ ਜਿਹੜੀ ਹੈ, ਤੜਪ ਜਿਹੜੀ ਹੈ, ਇਹ ਮਿਲਾਉਂਦੀ ਹੈ। ਉਹਨੂੰ ਯਾਦ ਆਈ ਪਰਿਵਾਰ ਦੀ, ਇੱਕਦਮ ਚੱਲ ਪੈਂਦਾ ਫਿਰ ਉੱਥੋਂ ਮਿਲਣ ਵਾਸਤੇ। ਇਸ ਤਰ੍ਹਾਂ ਜੇ ਪਰਮੇਸ਼ਰ ਨਾਲ ਪਿਆਰ ਹੋ ਜਾਏ ਤਾਂ ਫਿਰ ਘਰ ਬਾਰ ਛੱਡ ਦਿੰਦਾ ਉਹ, ਤਾਂ ਦੌਲਤ ਛੱਡ ਜਾਂਦਾ, ਨਿਕਲ ਜਾਂਦਾ ਮਿਲਣ ਵਾਸਤੇ, ਕਿ ਤੜਫ ਅੰਦਰ ਹੋ ਗਈ, ਮਿਲਣ ਦੀ ਇੱਛਾ ਹੋ ਗਈ, ਤਾਂ ਹੀ ਪਰਮੇਸ਼ਰ ਮਿਲਦਾ। ਮਹਾਤਮਾ ਤੇ ਬੜੇ ਪ੍ਰੇਮ ਨਾਲ ਸਮਝਾਉਂਦੇ ਨੇ, ਲੇਕਿਨ ਉਹ ਬਿਰਧ ਕੁਝ ਗੱਲਾਂ ਸਮਝਦਾ, ਕੋਈ ਨਹੀਂ ਸਮਝਦਾ।
ਇੰਨੀ ਗੱਲ ਸਮਝ ਆ ਗਈ, ਨਾਮ ਜਪੇ, ਨਾਮ ਜਪੋ ਪ੍ਰੇਮ ਨਾਲ, ਪਰਮੇਸ਼ਰ ਦਰਸ਼ਨ ਜ਼ਰੂਰ ਦਿੰਦਾ, ਕਿਉਂਕਿ ਸੱਚੀ ਗੱਲ ਹੈ। ਜਿਸ ਕਰੇ ਬਾਰੇ ਦਸਵੇਂ ਪਾਤਸ਼ਾਹ ਬਣਾ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੈਂ ਲਿਖ ਕੇ ਦਿੱਤਾ ਵੀ ਜਿਹੜਾ ਪ੍ਰੇਮ ਕਰੇਗਾ ਪ੍ਰਭੂ ਨੂੰ ਪ੍ਰਾਪਤ ਕਰ ਲੇਗਾ। ਤੇ ਪ੍ਰੇਮ ਦੇ ਸੌਦੇ ਨੇ, ਕੋਈ ਉਸ ਨੂੰ ਇੱਛਾ ਨਹੀਂ, ਲਾਲਚ ਨਹੀਂ, ਲੋਭ ਨਹੀਂ ਪਰਮੇਸ਼ਰ ਨੂੰ, ਕਿਉਂਕਿ ਇਸ ਬੜੀ ਦੁਨੀਆ ਉਸ ਕੋਲ ਨਾਮ ਜਪਣ ਵਾਸਤੇ ਦੇਵੀ ਦੇਵਤਾ ਹੀ ਬਹੁਤ ਨੇ। ਪਦਾਰਥ ਪਰਮੇਸ਼ਰ ਨੇ ਆਪ ਬਣਾਏ ਸਾਰੇ, ਤੇ ਅਸੀਂ ਉਹਨੂੰ ਕੀ ਭੇਟਾ ਕਰ ਸਕਦੇ ਹਾਂ? ਅਸੀਂ ਕੁਝ ਦੇ ਨਹੀਂ ਸਕਦੇ ਪਰਮੇਸ਼ਰ, ਸਾਰੀ ਚੀਜ਼ਾਂ ਤਾਂ ਉਸੇ ਦੀ ਬਣਾਈਆਂ ਨੇ। ਹਾਂ, ਪ੍ਰੇਮ ਦੇ ਸਕਦੇ ਹਾਂ, ਪ੍ਰੇਮ ਸਾਡਾ ਆਪਣਾ, ਪ੍ਰੇਮ ਅਸੀਂ ਭਾਵੇਂ ਸੰਸਾਰ ਨਾਲ ਲਗਾਈਏ ਤੇ ਭਾਵੇਂ ਆਪਣੇ ਪਰਮੇਸ਼ਰ ਨਾਲ ਲਗਾਈਏ। ਕਬੀਰਾ ਮਨ ਤੋਂ ਏਕ ਹੈ, ਚਾਹੇ ਜਿੱਧਰ ਲਗਾ, ਚਾਹੇ ਹਰ ਕੀ ਭਗਤ ਕਰ, ਚਾਹੇ ਵਿਸ਼ੇ ਕਮਾ। ਮਨ ਤਾਂ ਇੱਕੋ ਹੀ ਸਾਡਾ, ਭਾਵੇਂ ਵਿਸ਼ੇ ਵਿਕਾਰਾਂ ਲਗਾ ਦਈਏ, ਭਾਵੇਂ ਪਰਮੇਸ਼ਰ ਲਗਾ ਦਈਏ। ਦੋ ਚਾਰ ਮਨ ਤਾਂ ਹੈ ਨਹੀਂ ਵੀ ਕੋਈ ਪਰਮੇਸ਼ਰ ਵਾਲੇ ਪਾਸੇ ਲਾ ਤਾ, ਕੋਈ ਘਰ ਬਾਰ ਚ ਲਾ ਤਾ, ਕੋਈ ਵਿਸ਼ੇ ਵਿਕਾਰਾਂ ਲਾ ਤਾ। ਮਨ ਤਾਂ ਇੱਕੋ ਹੀ ਹੈ। ਬੜੀਆਂ ਗਹਿਰੀਆਂ ਗੱਲਾਂ ਨੇ, ਪਰ ਬਿਰਧ ਆਦਮੀ ਕੀ ਸਮਝੇ ਇਹ ਗੱਲਾਂ ਨੂੰ। ਇੰਨੀ ਗੱਲ ਸਮਝ ਆ ਗਈ ਵੀ ਹਾਂ, ਨਾਮ ਜਪਣਾ ਤੇ ਪਰਮੇਸ਼ਰ ਦਰਸ਼ਨ ਦੇਗਾ, ਜ਼ਰੂਰ ਦੇਗਾ। ਉਹ ਬੈਠਦਾ ਯਾਦ ਕਰਦਾ ਹੈ, ਕਰ ਰਾਤ ਨੂੰ ਜਦ ਤੱਕ ਨੀਂਦ ਨਹੀਂ ਆਉਂਦੀ ਯਾਦ ਕਰਦਾ, ਪਰਮੇਸ਼ਰ ਦਾ ਨਾਮ ਜਪਦਾ। ਇੱਕ ਦਿਨ ਬੇਬੁਲ ਜਿਹਾ ਹੋ ਗਿਆ, ਆਪਣੀ ਅਵਸਥਾ ਦੇਖੀ, ਬਿਰਧ ਅਵਸਥਾ ਹੋ ਰਹੀ ਹੈ, ਹੁਣ ਦਰਸ਼ਨ ਹੋਏਗਾ ਕਿ ਨਹੀਂ ਹੋਏਗਾ ਕੀ ਪਤਾ, ਕਦੋਂ ਚਲੇ ਜਾਣਾ। ਪੜੋਸੀ ਕੋਈ ਮੌਤ ਹੋ ਗਈ ਸੀ, ਉਹਨੂੰ ਦੇਖ ਕੇ ਖਿਆਲ ਆਇਆ ਵੀ ਮੈਂ ਵੀ ਚਲੇ ਜਾਣਾ ਹੈ, ਤੇ ਦਰਸ਼ਨ ਤਾਂ ਹੋਇਆ ਨਹੀਂ। ਅੱਜ ਮਨ ਉਦਾਸ, ਪਰਮੇਸ਼ਰ ਨੂੰ ਯਾਦ ਕਰਦੇ ਕਰਦੇ ਮਨ ਉਦਾਸ ਹੈ। ਅੱਜ ਨੇਤਰ ਛਲਕ ਗਏ ਯਾਦ ਵਿੱਚ, ਕਿਉਂਕਿ ਉਹਨੇ ਮੌਤ ਦੇਖੀ ਉਹਦੀ, ਤੇ ਮੌਤ 'ਚ ਉਹਨੂੰ ਖਿਆਲ ਆਇਆ ਵੀ ਮੈਂ ਵੀ ਮਰ ਜਾਣਾ, ਪਰ ਮੇਰੀ ਇੱਛਾ ਸੀ ਦਰਸ਼ਨ ਕਰ ਲਾਂ। ਇਸ ਤਰ੍ਹਾਂ ਹੀ ਯਾਦ ਕਰਦਾ ਕਰਦਾ ਸੌਂ ਗਿਆ। ਸੁਪਨਾ ਆਇਆ, ਭਗਵਾਨ ਦੀ ਆਵਾਜ਼ ਆਈ। ਭਗਵਾਨ ਸੁਪਨੇ 'ਚ ਉਹਨੂੰ ਕਹਿ ਰਹੇ ਨੇ, ਕੱਲ੍ਹ ਤੇਰੇ ਘਰ ਆਵਾਂਗਾ। ਮੈਨੂੰ ਤਾਂ ਬੜੀ ਖੁਸ਼ੀ ਚੜ੍ਹੀ, ਭਗਵਾਨ ਮੇਰੇ ਘਰ ਆਉਣਗੇ। ਸਿਰ ਉੱਠਿਆ, ਹੜਬੜਾ ਕੇ ਸੁਪਨਾ ਆਇਆ ਵੀ ਭਗਵਾਨ ਸਾਡੇ ਘਰ ਆਉਣਗੇ। ਬੜਾ ਖੁਸ਼ ਹੋਇਆ, ਆਪਣੇ ਘਰ ਨੂੰ ਠੀਕ ਠਾਕ ਕੀਤਾ ਸਾਰਾ, ਸੋਹਣੇ ਤਰ੍ਹਾਂ ਝਾੜੂ ਭਾੜੂ ਮਾਰ ਕੇ ਸੋਹਣੇ ਕੱਪੜੇ ਵਿਛਾ ਤੇ ਆਪਣਾ ਮੰਜਾ ਸਜਾ ਤਾ, ਭਗਵਾਨ ਇੱਥੇ ਬੈਠਣਗੇ।
ਸਭ ਕੁਝ ਸਾਫ਼ ਸਫਾਈ ਕਰਤੀ, ਆਪ ਹੀ ਰੋਟੀ ਬਣਾਉਂਦਾ ਸੀ। ਅੱਜ ਸੋਚਦਾ ਭਗਵਾਨ ਨੇ ਆਉਣਾ, ਕੋਈ ਮਿਠਾਈ ਬਣਾਵਾਂ। ਮਿਠਾਈ ਬਣਾਉਂਦਾ ਪਿਆ, ਬਾਹਰੋਂ ਕਿਸੇ ਦੀ ਆਵਾਜ਼ ਆ ਗਈ। ਇੱਕਦਮ ਉੱਠ ਕੇ ਦੌੜਿਆ, ਦਰਵਾਜ਼ਾ ਖੋਲ੍ਹਿਆ, ਸੋਚਦਾ ਭਗਵਾਨ ਆ ਗਏ। ਲੇਕਿਨ ਬਾਹਰ ਦਾ ਭਿਖਾਰੀ ਖੜ੍ਹਾ ਹੈ, ਜ਼ੋਰ ਦਾ ਦਰਵਾਜ਼ਾ ਬੰਦ, ਚੱਲ ਜਾ ਇੱਥੋਂ, ਕਹਿੰਦਾ ਅੱਜ ਮੇਰਾ ਖਾਸ ਮਹਿਮਾਨ ਆਉਣਾ, ਐਵੇਂ ਵਿੱਚ ਵਿਘਨ ਪਾਤੀ। ਦੌੜਿਆ, ਮਿਠਾਈ ਬਣਾਉਂਦਾ ਮੈਂ, ਦਰਵਾਜ਼ਾ ਜ਼ੋਰ ਦੀ ਬੰਦ ਕਰਕੇ ਆ ਗਿਆ। ਮਿਠਾਈ ਬਣ ਗਈ, ਆਪਣੇ ਥਾਲੀ 'ਚ ਢੱਕ ਕੇ ਰੱਖ ਦਿੱਤੀ। ਹੁਣ ਬੈਠਾ ਇੰਤਜ਼ਾਰ ਕਰਦਾ, ਬੜੇ ਸੋਹਣਾ ਆਪਣਾ ਵੀ ਸਜ ਧਜ ਕੇ ਭਗਵਾਨ ਨੇ ਆਉਣਾ, ਇਸ਼ਨਾਨ ਪਾਣੀ ਕੀਤਾ ਹੋਇਆ, ਭਗਵਾਨ ਨੂੰ ਮਿਲਣਾ। ਸਾਰੇ ਕਮਰੇ ਦੇਖਦੇ, ਕੋਈ ਹੋਰ ਚੀਜ਼ ਤਾਂ ਠੀਕ ਕਰਨ ਵਾਲੀ ਨਹੀਂ, ਸਾਰਾ ਠੀਕ ਠਾਕ ਹੈ ਹਰ ਤਰ੍ਹਾਂ ਦੇ ਨਾਲ। ਇਹਨੇ ਫਿਰ ਦਰਵਾਜ਼ਾ ਖੜਕਿਆ ਵੀ ਹੁਣ ਭਗਵਾਨ ਆ ਗਏ। ਦੌੜਿਆ ਗਿਆ, ਗਲੀ ਦਾ ਇੱਕ ਬੱਚਾ ਆ ਗਿਆ ਸੀ। ਬੱਚੇ ਦੀ ਗੈਂਦ ਲੱਗ ਗਈ ਦਰਵਾਜ਼ੇ ਨਾਲ, ਦਰਵਾਜ਼ਾ ਖੜਕ ਗਿਆ। ਦੌੜਿਆ, ਉਸਨੂੰ ਬੜਾ ਬੁਰਾ ਭਲਾ ਗਿਆ, ਚੱਲ ਜਾ ਇੱਥੋਂ। ਗੁੱਸੇ 'ਚ ਬੱਚਾ ਚੁੱਪ ਕਰਕੇ ਗੈਂਦ ਲੈ ਕੇ ਚਲਾ ਗਿਆ। ਆ ਕੇ ਬੈਠਾ, ਦੇਖੋ ਭਗਵਾਨ ਨੇ ਆਉਣਾ ਸੀ, ਆਏ ਨਹੀਂ, ਹੋਰ ਹੀ ਮੁਸੀਬਤਾਂ ਆਈ ਜਾਂਦੀਆਂ ਨੇ। ਸ਼ਾਮ ਹੋ ਗਈ, ਰਾਤ ਹੋ ਗਈ, ਭਗਵਾਨ ਤਾਂ ਆਏ ਕੋਈ ਨਹੀਂ। ਵੀ ਭਗਵਾਨ ਨੇ ਮੈਨੂੰ ਸੁਪਨੇ 'ਚ ਜਦ ਕਿਹਾ, ਆਵਾਜ਼ ਆਈ ਮੈਨੂੰ ਵੀ ਮੈਂ ਕੱਲ੍ਹ ਤੇਰੇ ਘਰ ਆਵਾਂਗਾ, ਤੇ ਆਏ ਕਿਉਂ ਨਹੀਂ ਫਿਰ? ਝੂਠ ਭਗਵਾਨ ਤਾਂ ਨਹੀਂ ਬੋਲਦੇ, ਐਸਾ ਤਾਂ ਕਦੀ ਨਹੀਂ ਸੁਣਿਆ ਵੀ ਭਗਵਾਨ ਝੂਠ ਬੋਲਦੇ ਨੇ, ਵੀ ਕਿਉਂ ਨਹੀਂ ਆਏ ਫਿਰ? ਇੱਦਾਂ ਸੋਚਦਾ ਸੋਚਦਾ ਸੌਂ ਗਿਆ। ਫਿਰ ਉਸੇ ਤਰ੍ਹਾਂ ਆਵਾਜ਼ ਆਈ, ਕਹਿੰਦੇ ਭਗਵਾਨ ਆਪ ਆਏ ਨਹੀਂ, ਮੈਂ ਸਾਰਾ ਦਿਨ ਇੰਤਜ਼ਾਰ ਕਰਦਾ ਰਿਹਾ, ਸਾਰੀ ਮੈਂ ਸੋਹਣੀਆਂ ਸਫਾਈਆਂ ਕੀਤੀਆਂ, ਸੋਹਣੇ ਤੁਹਾਡੇ ਤੁਹਾਡੇ ਵਾਸਤੇ ਆਸਣ ਲਗਾਇਆ, ਤੁਹਾਡੇ ਵਾਸਤੇ ਮਿਠਾਈ ਬਣਾਈ, ਆਪ ਆਏ ਨਹੀਂ। ਭਗਵਾਨ ਕਹਿੰਦੇ ਆਇਆ ਮੈਂ ਦੋ ਵਾਰੀ, ਇੱਕ ਵਾਰੀ ਭਿਖਾਰੀ ਦੇ ਰੂਪ 'ਚ ਆਇਆ, ਦੂਸਰੀ ਬਾਲਕ ਦੇ ਰੂਪ 'ਚ ਆਇਆ, ਤੂੰ ਦੋਨੋਂ ਵਾਰੀ ਮੈਨੂੰ ਭਜਾ ਤਾ, ਤੇ ਫਿਰ ਮੈਂ ਕਿਸ ਤਰ੍ਹਾਂ ਆਉਂਦਾ? ਤੈਨੂੰ ਮਹਾਤਮਾ ਨੇ ਕਿਹਾ ਜਰੇ ਜਰੇ 'ਚ ਭਗਵਾਨ ਹੈ, ਸਭ 'ਚ ਭਗਵਾਨ ਹੈ, ਤੇ ਤੂੰ ਫਿਰ ਮੈਨੂੰ ਦੇਖਿਆ ਨਹੀਂ, ਭਿਖਾਰੀ ਰੂਪ 'ਚ ਮੈਂ ਹੀ ਆਇਆ ਤੇਰੇ ਕੋਲ।
ਔਰ ਫਿਰ ਬਾਲਕ ਦੇ ਰੂਪ 'ਚ ਵੀ ਆਏ ਸੀ ਕਿ ਪ੍ਰਭੂ, ਮੈਂ ਤਾਂ ਐਸਾ ਹੀ ਸੋਚਦਾ ਰਿਹਾ, ਬੜੇ ਸੁੰਦਰ ਆਪ ਐਡਾ ਪਿਆਰਾ ਰੂਪ ਬਣ ਕੇ ਆਓਗੇ, ਚਤੁਰਭੁਜੀ ਹੋਵੋਗੇ, ਹੱਥ ਸੁਦਰਸ਼ਨ ਚੱਕਰ ਹੋਏਗਾ, ਕਮਲ ਦਾ ਫੁੱਲ ਹੋਏਗਾ, ਗਦਾ ਹੋਏਗੀ, ਸ਼ੰਖ ਹੋਏਗਾ, ਮੁਕਟ ਪਾਇਆ ਹੋਗਾ ਐਡਾ ਪਿਆਰਾ। ਮੈਂ ਤਾਂ ਵੈਸੇ ਹੀ ਰੂਪ ਲੱਭਦਾ ਰਿਹਾ। ਭਗਵਾਨ ਕਹਿੰਦੇ ਤੈਨੂੰ ਮਹਾਤਮਾ ਨੇ ਦੱਸਿਆ ਸੀ, ਤੂੰ ਆਪ ਪੁੱਛਿਆ ਭਗਵਾਨ ਦਿਸਦੇ ਨਹੀਂ, ਤੇ ਉਹਨੇ ਮਹਾਤਮਾ ਨੇ ਦੱਸਿਆ ਤੈਨੂੰ ਜਰੇ ਜਰੇ 'ਚ ਸਭ ਜਗ੍ਹਾ ਹੈ। ਤੇ ਜਦ ਜਰੇ ਜਰੇ 'ਚ ਹੈ, ਫਿਰ ਤੂੰ ਮੈਨੂੰ ਕਿਉਂ ਨਾ ਦੇਖਿਆ ਵੀ ਭਿਖਾਰੀ 'ਚ ਭਗਵਾਨ ਰੂਪ 'ਚ ਮੈਂ ਆ ਗਿਆ, ਬਾਲਕ ਰੂਪ 'ਚ ਆਇਆ, ਤੈਨੂੰ ਬੋਲਣ ਹੀ ਨਹੀਂ ਦਿੱਤਾ, ਇੱਕਦਮ ਮਾਫੀ ਮੰਗਦਾ। ਮਹਾਰਾਜ ਸਮਝ ਹੀ ਨਹੀਂ ਆਈ, ਕਿਉਂਕਿ ਅਜੇ ਗਿਆਨ ਨਹੀਂ। ਗਿਆਨ ਦੇ ਨੇਤਰ ਜਦੋਂ ਖੁੱਲ੍ਹਦੇ ਨੇ ਤਾਂ ਫਿਰ ਸਮਝ ਆਉਂਦੀ ਵੀ ਸਭ ਜਗ੍ਹਾ ਪਰਮੇਸ਼ਰ ਹੈ। ਤੇ ਪੰਜਵੇਂ ਪਾਤਸ਼ਾਹ ਫਰਮਾਨਦੇ, ਉਰ ਧਾਰੇ ਜੋ ਅੰਤਰ ਨਾਮ, ਹਿਰਦੇ ਜਿਹੜਾ ਅੰਤਰ ਨਾਮ ਪਰਮੇਸ਼ਰ ਦਾ ਧਾਰਨ ਕਰ ਲੇ, ਸਰਮੇ ਪੇਖੇ ਭਗਵਾਨ, ਉਹ ਸਾਰੇ ਭਗਵਾਨ ਦੇ ਦਰਸ਼ਨ ਕਰਦਾ। ਜਰੇ ਜਰੇ ਚ ਨੂੰ ਭਗਵਾਨ ਦੇ ਦਰਸ਼ਨ ਹੁੰਦੇ ਨੇ। ਨਿਮਖ ਨਿਮਖ ਠਾਕੁਰ ਨਮਸਕਾਰੇ, ਜੇ ਨਿਮਖ ਨਿਮਖ ਹਰ ਵੇਲੇ ਪਰਮੇਸ਼ਰ ਨੂੰ ਨਮਸਕਾਰ ਹੀ ਕਰਦਾ, ਕਿਉਂਕਿ ਉਹਦੀ ਇੰਨੀ ਵਡਿਆਈਆਂ ਨੇ, ਅਸੀਂ ਨਮਸਕਾਰ ਹੀ ਕਰ ਸਕਦੇ। ਨਾਨਕ ਉਹ ਅਪਰਸ ਸਗਲ ਨਿਸਤਾਰੇ, ਕਹਿੰਦੇ ਉਹ ਅਪਰਸ ਹੈ, ਉਹਦੇ ਮਿਲਣ ਨਾਲ ਸਭ ਦਾ ਨਿਸਤਾਰਾ ਹੋ ਜਾਂਦਾ ਹੈ। ਤੇ ਹਰ ਵੇਲੇ ਪਰਮੇਸ਼ਰ ਨੂੰ ਯਾਦ ਕਰਦੇ ਨੇ, ਉਹਨਾਂ ਨੇ ਮਿਲਣ ਦੇ ਨਾਲ ਹੀ ਨਿਸਤਾਰਾ ਯਾਨੀ ਕਲਿਆਣ ਹੋ ਜਾਂਦੀ ਹੈ। ਐਸੀ ਕਿਰਪਾ ਹੋ ਜਾਂਦੀ ਹੈ ਭਗਤਾਂ ਦੇ ਦਰਸ਼ਨ ਕਰਨ ਨਾਲ। ਅਸ਼ਟਪਦੀ। ਮਿਥਿਆ ਨਾਹੀ ਰਸਨਾ ਪਰਸ, ਫਿਰ ਉਹ ਕਦੀ ਝੂਠ ਨਹੀਂ ਬੋਲਦੇ, ਛੂਹਣ ਵੀ ਨਹੀਂ ਦਿੰਦੇ ਝੂਠ ਨੂੰ ਜੀਭ ਨਾਲ। ਮਨ ਮੇ ਪ੍ਰੀਤ ਨਿਰੰਜਨ ਦਰਸ, ਮਨ 'ਚ ਪ੍ਰੀਤ ਹੁੰਦੀ ਹਰ ਵੇਲੇ ਨਿਰੰਜਨ ਦੇ ਦਰਸ਼ਨ। ਜਿਹੜਾ ਨਿਰੰਜਨ ਹੈ ਉਹਨੂੰ ਮਾਇਆ ਦੀ ਮੈਲ ਨਹੀਂ ਲੱਗਦੀ, ਨਿਰੰਜਨ ਹੈ। ਤੇ ਮਨ ਮੇ ਪ੍ਰੀਤ ਨਿਰੰਜਨ ਦਰਸ, ਕੇਵਲ ਉਸਦੇ ਦਰਸ਼ਨਾਂ ਦੀ ਪਿਆਸ ਹੈ, ਕੇਵਲ ਪ੍ਰੀਤੀ ਹੈ ਤੇ ਪਰਮੇਸ਼ਰ ਨਾਲ ਹੈ। ਪਰ ਤ੍ਰਿ ਰੂਪ ਨ ਪੇਖੇ ਨੇਤਰ, ਫਿਰ ਉਹ ਦੂਸਰਿਆਂ ਦੇ ਰੂਪ ਦੇਖਦਾ ਹੈ, ਲੇਕਿਨ ਵਾਸ਼ਨਾ ਨਾਲ ਨਹੀਂ, ਕੇਵਲ ਪਰਮਾਤਮਾ ਦੇ ਰੂਪ ਨਾਲ ਦੇਖਦਾ ਵੀ ਇਹ ਪਰਮਾਤਮਾ ਦਾ ਰੂਪ ਹੈ। ਜਿਹੜੇ ਵਿਸ਼ਈ ਲੋਕ ਨੇ ਇਹ ਵਿਸ਼ਈ ਨਜ਼ਰ ਨਾਲ ਵੇਖਦੇ ਨੇ, ਪਰ ਭਗਤ ਲੋਕ ਪਰ ਤ੍ਰਿ ਰੂਪ ਨ ਪੇਖੇ ਨੇਤਰ, ਉਹ ਨੇਤਰਾਂ ਦਾ ਦਰਸ਼ਨ ਕਰਦੇ ਨੇ, ਪਰਮੇਸ਼ਰ ਨੂੰ ਦੇਖਦੇ ਨੇ ਵੀ ਸਾਰਿਆਂ 'ਚ ਹੀ ਪਰਮੇਸ਼ਰ। ਸਾਧ ਕੀ ਟਹਿਲ ਸੰਤ ਸੰਗ ਹੇਤ, ਸਾਧੂ ਪੁਰਸ਼ਾਂ ਦੀ ਸੇਵਾ, ਸੰਤਾਂ ਨਾਲ ਪ੍ਰੇਮ ਕਰਨਾ ਸੁਨੇ ਕਾਹੂ ਕੀ ਨਿੰਦਾ। ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਕਰੇ, ਸਤਸੰਗ ਕਰੇ, ਹੇਤ ਕਰੇ, ਪ੍ਰੇਮ ਕਰੇ ਉਹਨਾਂ ਨਾਲ, ਪਰ ਕੰਨਾਂ ਨਾਲ ਕਦੀ ਕਿਸੇ ਦੀ ਨਿੰਦਾ ਨਾ ਸੁਣੇ। ਕੰਨਾ ਸੁਨੇ ਕਾਹੂ ਕੀ ਨਿੰਦਾ, ਕਿਸੇ ਦੀ ਵੀ ਨਿੰਦਾ ਨਾ ਸੁਣੇ। ਕੰਨਾਂ ਨੂੰ ਬੜਾ ਰਸ ਆਉਂਦਾ, ਬੜਾ ਆਨੰਦ ਆਉਂਦਾ, ਦੂਜੇ ਨਿੰਦਾ ਚੁਗਲੀ ਸੁਣਦੇ ਨੇ, ਪਰ ਕਹਿੰਦੇ ਸਿਰਫ ਪਰਮੇਸ਼ਰ ਦਾ ਨਾਮ ਸੁਣੇ। ਸਭ ਤੇ ਜਾਣੇ ਆਪਸ ਕੋ ਮੰਦਾ, ਆਪਣੇ ਆਪ ਨੂੰ ਸਮਝੇ ਵੀ ਅਸੀਂ ਸਾਰੇ ਤੇ ਮੰਦੇ ਹਾਂ। ਹਮ ਨਹੀਂ ਬੁਰਾ, ਬੁਰਾ ਨਹੀਂ ਕੋਈ। ਕਹਿੰਦੇ ਅਸੀਂ ਸਾਡੇ ਬੁਰਾ, ਬੁਰਾ ਕੋਈ ਨਹੀਂ, ਤੇ ਬਾਕੀ ਸਾਰੇ ਅੱਛੇ ਨੇ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਈ। ਕੋਈ ਸਾਡੇ ਤੋਂ ਬੁਰਾ ਕੋਈ ਵੀ ਨਹੀਂ, ਅਸੀਂ ਸਾਰੇ ਤੇ ਬੁਰੇ ਅਸੀਂ ਹਾਂ। ਕਿ ਸਭ ਤੇ ਜਾਣੇ ਆਪਸ ਕੋ ਮੰਦਾ, ਆਪਣੇ ਆਪ ਨੂੰ ਸਭ ਤੋਂ ਛੋਟਾ ਗਿਣੇ, ਮੰਦਾ ਗਿਣੇ, ਬਾਕੀ ਸਭ ਸ੍ਰੇਸ਼ਟ ਨੇ, ਅਸੀਂ ਮੰਦਾ। ਗੁਰ ਪ੍ਰਸਾਦ ਵਿਖਿਆ ਪਰ ਹਰੇ, ਐਸੇ ਬੰਦੇ ਤੇ ਗੁਰੂ ਦੀ ਕਿਰਪਾ ਹੁੰਦੀ ਹੈ। ਫਿਰ ਵਿਖਿਆ ਪਰ ਹਰੇ, ਵਿਸ਼ੇ ਵਿਕਾਰਾਂ ਤੋਂ ਦੂਰ ਹੋ ਜਾਂਦਾ। ਮਨ ਕੀ ਵਾਸਨਾ ਮਨ ਤੇ ਟਰੇ, ਮਨ ਤੇ ਸਾਰੀ ਵਾਸਨਾ ਜਿਹੜੀਆਂ ਨੇ, ਦੁਰਬੁੱਧੀ ਖੋਟੀ ਬੁੱਧੀ ਦੂਰ ਹੋ ਜਾਂਦੀ। ਇੰਦਰੀ ਜਿੱਤ ਪੰਚ ਦੋਖ ਤੇ ਰਹਿਤ, ਇੰਦਰੀ ਜਿੱਤ ਹੋ ਜਾਂਦਾ, ਮਨ ਦੀਆਂ ਇੰਦਰੀਆਂ ਕਾਮਨਾ ਸਭ ਕੰਟਰੋਲ 'ਚ ਕਰ ਲੈਂਦਾ। ਪੰਚ ਦੋਖ ਤੇ ਰਹਿਤ, ਕਾਮ ਕ੍ਰੋਧ ਮੋਹ ਲੋਭ ਹੰਕਾਰ, ਇਸ ਤੋਂ ਰਹਿਤ ਹੋ ਜਾਂਦਾ, ਮਨ ਉਹਦਾ ਪੁਰਾਮ ਹੋ ਜਾਂਦਾ। ਇੰਦਰੀ ਜਿੱਤ ਹੋ ਜਾਂਦਾ, ਇੰਦਰੀਆਂ ਨੂੰ ਜਿੱਤ ਲੈਂਦਾ। ਨਾਨਕ ਕੋਟ ਮਧੇ ਕੋ ਐਸਾ ਪ੍ਰਸ। ਪਰਮਾਤਮਾ ਫਰਮਾਨ ਕਹਿੰਦੇ ਕੋਈ ਕਰੋੜਾਂ 'ਚ ਕੋਈ ਐਸਾ ਬੰਦਾ ਹੁੰਦਾ ਜਿਹੜਾ ਮਨ ਨੂੰ ਜਿੱਤ ਲੈਂਦਾ, ਕੋਈ ਆਮ ਨਹੀਂ ਹੁੰਦੇ। ਕੋਟ ਮਧੇ ਕੋ ਬਿਰਲਾ ਸੇਵਕ ਔਰ ਸਗਲ ਵਿਵਹਾਰੀ, ਕਰੋੜਾਂ 'ਚ ਕੋਈ ਸੇਵਾਦਾਰ ਵੀ ਹੁੰਦਾ, ਬਾਕੀ ਸਭ ਵਿਵਹਾਰ ਦੀ ਸੇਵਾ ਕਰਦੇ ਨੇ। ਇਹ ਮਿਲਿਆ ਤਾਂ ਠੀਕ ਹੈ, ਇਹ ਚੀਜ਼ ਮਿਲੀ ਤਾਂ ਹੀ ਅਸੀਂ ਸੇਵਾ ਕਰਾਂਗੇ, ਵਿਵਹਾਰ ਦੀ ਸੇਵਾ। ਪਰ ਕਰੋੜਾਂ 'ਚ ਕੋਈ ਇੱਕ ਸੇਵਾਦਾਰ ਹੁੰਦਾ, ਕਰੋੜਾਂ 'ਚ ਕੋਈ ਭਗਤ ਹੁੰਦਾ। ਕੋਟਨ ਮੇ ਕਹੂ ਨਾਰਾਇਣ ਜੈ ਚੀਤ, ਕਰੋੜਾਂ 'ਚ ਕੋਈ ਇੱਕ ਹੁੰਦਾ ਜਿਹੜਾ ਪਰਮੇਸ਼ਰ ਦਾ ਪਿਆਰਾ ਭਗਤ ਹੁੰਦਾ। ਵੈਸ਼ਨਵ ਸੋ ਜਿਸ ਉੱਪਰ ਸੋ ਪ੍ਰਸੰਨ। ਕਿਸ ਨੇ ਸਵਾਲ ਕੀਤਾ, ਮਹਾਰਾਜ ਵੈਸ਼ਨੋ ਕੌਣ ਹੈ? ਭਗਵਾਨ ਵਿਸ਼ਨੂੰ ਦੀ ਸੇਵਾ ਪੂਜਾ ਕਰਨ ਵਾਲੇ ਨੂੰ ਵੈਸ਼ਨੋ ਕਿਹਾ ਜਾਂਦਾ ਹੈ। ਕਿ ਵੈਸ਼ਨੋ ਸੋ ਜਿਸ ਉੱਪਰ ਸੋ ਪ੍ਰਸੰਨ, ਜਿਹਦੇ ਉੱਪਰ ਪਰਮੇਸ਼ਰ ਪ੍ਰਸੰਨ ਉਹ, ਉਹ ਵੈਸ਼ਨੋ ਹੈ। ਵਿਸ਼ਨ ਕੀ ਮਾਇਆ ਤੇ ਹੋਏ ਭਿੰਨ, ਭਗਵਾਨ ਵਿਸ਼ਨੂੰ ਦੀ ਮਾਇਆ ਹੈ, ਮਾਇਆ 'ਚ ਗ੍ਰਸਤ ਹੈ ਸਾਰਾ ਸੰਸਾਰ, ਲੇਕਿਨ ਉਹ ਬਚੇ ਰਹਿੰਦੇ ਨੇ ਕਿਉਂ? ਭਗਵਾਨ ਉਹਨਾਂ ਦੇ ਪ੍ਰਸੰਨ ਨੇ। ਇਸ ਕਰਕੇ ਮਾਇਆ ਉਹਨਾਂ ਦੀ ਸੇਵਾ ਕਰਦੀ, ਮਾਇਆ ਉਹਨਾਂ ਤੋਂ ਲਪਾਇਮਾਨ ਨਹੀਂ ਹੁੰਦੀ, ਮਾਇਆ ਦੇ ਵਸ ਨਹੀਂ ਹੁੰਦੇ। ਕਰਮ ਕਰਤ ਹੋਵੇ ਨਿਹ ਕਰਮ, ਕਰਮ ਕਰਦਾ ਸਾਰਾ ਦਿਨ, ਸੇਵਾ ਕਰਦਾ, ਲੇਕਿਨ ਨਿਹ ਕਰਮ ਹੈ, ਕੋਈ ਇੱਛਾ ਨਹੀਂ ਰੱਖਦਾ। ਸੇਵਾ ਘੋਰ ਸੇਵਾ ਕਰਤ ਹੋਤ ਨਿਹ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਨਿਸ਼ਕਾਮ ਭਾਵ ਨਾਲ ਜਿਹੜਾ ਸੇਵਾ ਕਰਦਾ ਉਹਨੂੰ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਇਸ ਕਰਕੇ ਕਹਿੰਦੇ ਕਰਮ ਕਰਤ ਹੋਵੇ ਨਿਹ ਕਰਮ, ਕਰਮ ਤਾਂ ਸਾਰਾ ਦਿਨ ਸੇਵਾ ਕਰਦਾ ਹੈ, ਇੱਛਾ ਕੋਈ ਨਹੀਂ ਰੱਖਦਾ, ਨਿਹਕਰਮ ਹੈ। ਤਿਸ ਵੈਸ਼ਨੋ ਕਾ ਨਿਰਮਲ ਧਰਮ, ਸਾਰਾ ਦਿਨ ਜਿਹੜਾ ਸੇਵਾ ਕਰੇ ਨਿਸ਼ਕਾਮ ਭਾਵ ਦੇ ਨਾਲ, ਕਹਿੰਦੇ ਉਹ ਵੈਸ਼ਨੋ ਹੈ। ਤਿਸ ਵੈਸ਼ਨੋ ਕਾ ਨਿਰਮਲ ਧਰਮ, ਧਰਮ ਕੀ ਹੁੰਦਾ? ਨਿਰਮਲ, ਸ਼ੁੱਧ, ਪਵਿੱਤਰ। ਕਹੂ ਫਲ ਕੀ ਇੱਛਾ ਨਹੀਂ ਵਾਚੇ। ਸਾਰਾ ਦਿਨ ਸੇਵਾ ਸਿਮਰਨ ਕਰਦਾ ਲੇਕਿਨ ਇੱਛਾ ਨਹੀਂ ਰੱਖਦਾ ਕੋਈ ਕਿ ਮੈਨੂੰ ਇਹ ਚੀਜ਼ ਮਿਲ ਜਾਏ। ਕਹੂ ਫਲ ਕੀ ਇੱਛਾ ਨਹੀਂ ਵਾਚੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਕੀ ਕਰਦਾ? ਬਸ ਕੇਵਲ ਭਗਤ ਹੀ ਕਰਨੀ, ਕੀਰਤਨ ਕਰਨਾ, ਉਹਨਾਂ ਨਾਲ ਰਚਿਆ ਰਹਿੰਦਾ, ਮਚਿਆ ਰਹਿੰਦਾ ਸਾਰਾ ਦਿਨ ਰਾਤ ਉਹਨੂੰ ਭਗਤੀ ਔਰ ਕੀਰਤਨ ਦਾ ਹੀ ਕੰਮ ਹੈ। ਮਨ ਤਨ ਅੰਤਰ ਸਿਮਰਨ ਗੋਪਾਲ, ਮਨ ਔਰ ਤਨ ਨਾਲ ਬਸ ਹਰ ਵੇਲੇ ਹਿਰਦੇ 'ਚ ਸਿਮਰਨ ਹੈ ਗੋਪਾਲ ਦਾ। ਮਨ ਔਰ ਤਨ ਨਾਲ ਬਸ ਇਹ ਕੋਈ ਕੰਮ ਕਰਦਾ ਹੈ, ਗੋਪਾਲ ਦਾ ਸਿਮਰਨ ਕਰਦਾ ਹੈ। ਸਭ ਉੱਪਰ ਹੋਵਤ ਕਿਰਪਾਲ, ਐਸੇ ਭਗਤ ਲੋਕ ਸਾਰਿਆਂ ਤੇ ਕਿਰਪਾਲੂ ਦਿਆਲੂ ਹੁੰਦੇ ਨੇ। ਕੋਈ ਐਸਾ ਨਹੀਂ ਸੋਚਦੇ ਮੇਰਾ ਬਗਾਨਾ ਜਾਂ ਮੇਰਾ ਆਪਣਾ, ਵੀ ਆਪਣਾ ਜਿਹੜਾ ਉਸ ਤੇ ਕਿਰਪਾ ਕਰ ਦੇ, ਬਗਾਨੇ ਤੇ ਨਾ ਕਰ। ਲੇਕਿਨ ਕਹਿੰਦੇ ਸਭ ਉੱਪਰ ਹੋਵਤ ਕਿਰਪਾ, ਸਾਰਿਆਂ ਤੇ ਕਿਰਪਾਲੂ ਹੈ। ਆਪ ਦ੍ਰਿੜੇ ਅਵਰੇ ਨਾਮ ਜਪਾਵੇ, ਆਪ ਵੀ ਉਹ ਪਰਮੇਸ਼ਰ ਦਾ ਨਾਮ ਜਪਦਾ, ਦੂਸਰਿਆਂ ਨੂੰ ਵੀ ਕਹਿੰਦਾ ਤੁਸੀਂ ਵੀ ਜਪੋ, ਕਿਉਂਕਿ ਉਹਨਾਂ ਦੇ ਵੀ ਕਲਿਆਣ ਹੋਏਗੀ। ਆਪ ਸੇਵਾ ਕਰਦਾ, ਦੂਜੇ ਨੂੰ ਕਹਿੰਦਾ ਤੁਸੀਂ ਵੀ ਕਰੋ। ਸੇਵਾ ਲਗਾਉਣਾ ਕਿਸੇ ਨੂੰ, ਕਿਸੇ ਨੂੰ ਨਾਮ ਜਪਾਉਣਾ ਵੀ ਵੱਡੇ ਮਹੱਤਵ ਹੁੰਦਾ ਵੀ ਆਪ ਜਾ ਰਹੇ ਹੋ ਗੁਰਦੁਆਰੇ ਦਰਸ਼ਨਾਂ ਵਾਸਤੇ, ਕਿਸੇ ਨੂੰ ਨਾਲ ਲੈ ਕੇ ਜਾਓ, ਮਹੱਤਮ ਹੈ। ਕਿਸੇ ਨੂੰ ਨਾਲ ਬਿਠਾਓ, ਮਿਲਾ ਤੂੰ ਵੀ ਬਹਿ ਜਾ, ਨਾਮ ਜਪ ਲੈ, ਆ ਜਾ ਸੇਵਾ ਕਰ ਲੈ। ਇਹ ਬੋਲਣ ਦਾ ਵੀ ਮਹੱਤਮ ਹੁੰਦਾ ਹੈ, ਕਰਨ ਦਾ ਮਹੱਤਮ ਵੀ ਹੈ, ਬੋਲਣ ਦਾ ਮਹੱਤਮ ਵੀ ਹੈ। ਆਪ ਵੀ ਕਰੇ ਦੂਸਰੇ ਤੋਂ ਕਰਾਵੇ, ਆਪ ਦ੍ਰਿੜੇ ਅਵਰੈ ਨਾਮ ਜਪਾਵੇ। ਆਪ ਤਾਂ ਪਰਮੇਸ਼ਰ ਦਾ ਨਾਮ ਜਪਦਾ ਹੀ ਹੈ, ਦੂਜਿਆਂ ਨੂੰ ਵੀ ਲਗਾ ਦੇ ਨਾਮ ਜਪਣ ਤੇ। ਕਹਿੰਦੇ ਇਹ ਵੀ ਬੜਾ ਵੱਡਾ ਪਰਉਪਕਾਰ ਹੈ, ਬੜਾ ਵੱਡਾ ਮਹੱਤਮ ਹੈ, ਉਹਦਾ ਫਲ ਉਹਨੂੰ ਵੀ ਮਿਲਦਾ।
ਨਾਨਕ ਉਹ ਵੈਸ਼ਨੋ ਪਰਮਗਤ ਪਾਵੇ। ਔਰ ਫਰਮਾਨ ਕਹਿੰਦੇ ਉਹ ਵੈਸ਼ਨੋ ਹੈ ਜਿਹੜਾ ਆਪ ਵੀ ਜਪਦਾ, ਹੋਰਾਂ ਨੂੰ ਵੀ ਜਪਵਾਉਂਦਾ, ਆਪ ਸੇਵਾ ਕਰਦਾ, ਹੋਰਾਂ ਤੋਂ ਵੀ ਕਰਵਾਉਂਦਾ। ਨਾਨਕ ਉਹ ਵੈਸ਼ਨੋ ਪਰਮਗਤ ਪਾਵੇ। ਕਿਤੇ ਉਹ ਵੈਸ਼ਨੋ ਹੈ, ਭਗਵਾਨ ਵਿਸ਼ਨੂੰ ਦਾ ਸੇਵਕ ਹੈ, ਔਰ ਹੁੰਦਾ ਕਿ ਫਿਰ ਪਰਮਗਤ ਪ੍ਰਾਪਤ ਕਰਦਾ। ਪਰਮਗਤੀ ਦੀ ਪ੍ਰਾਪਤੀ ਜਿਸ ਵਾਸਤੇ ਦੁਨੀਆ ਦੌੜਦੀ ਰਹਿੰਦੀ ਹੈ, ਉਹ ਚਾਰ ਪਦਾਰਥ ਨੂੰ ਪ੍ਰਾਪਤ ਹੁੰਦੇ, ਧਰਮ, ਅਰਥ, ਕਾਮ ਔਰ ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ। ਪਰਮਗਤ ਦੀ ਪ੍ਰਾਪਤੀ ਹੋ ਗਈ, ਮੋਕਸ਼ ਵੀ ਮਿਲ ਗਿਆ, ਪਰਮਗਤ ਪ੍ਰਾਪਤ ਹੋ ਗਈ। ਤੇ ਇਹ ਉਹ ਹੈ ਜਿਹੜੇ ਕਿ ਆਪ ਜਪਦੇ ਨੇ, ਸੇਵਾ ਕਰਦੇ ਨੇ, ਉਹ ਦੂਸਰਿਆਂ ਨੂੰ ਵੀ ਲਗਾਉਂਦੇ ਨੇ। ਆਪ ਜਿਹੜੇ ਅਵਰੇ ਨਾਮ ਜਪਾਵੇ, ਨਾਨਕ ਉਹ ਵੈਸ਼ਨੋ ਪਰਮਗਤ ਪਾਵੇ।